ये सर नदामपुर है सर, पटियाला sangrur रोड पे है सर।
और क्या क्या सर्विसेज है आपके पास? कौन सी कौन सी बोट है आपके पास?
सर हमारे पास मोटर बोट है सर, fun बोट है सर और अपनी राफ्टिंग बोट है सर। प्री वेडिंग शूट के लिए भी सर यहाँ हम करवाते हैं सर।
बर्थडे पार्टी वगैरह?
बर्थडे पार्टी भी सर, केक वगैरह काट सकते हैं हम fun बोट में, म्यूजिक सिस्टम लगा हुआ है इसके अंदर सर।
चार्जेस क्या है आपके?
चार्जेस सर 2 मेंबर के सर 400 है, 4 मेंबर के सर 600 है। जैसे जैसे मेंबर बढ़ते हैं तो 150 रुपये पर पर्सन कर देते हैं सर।
ठीक है, और अच्छा एंटरटेनमेंट रखा हुआ है सर?
हाँ हाँ सर, बिल्कुल अच्छा है सर, आपको कहीं जाने की ज़रूरत नहीं है सर। राफ्टिंग का भी मज़ा यहाँ हम नहर में देते थे और लेक वगैरह पर जाने की कहीं ज़रूरत नहीं है सर, यहीं आप नहर में करवा सकते हैं सर।
बच्चों के लिए स्पेशल क्या है आपके पास?
बच्चों के लिए सर मिक्की माउस है सर और अपना ट्रैम्पोलिन है, खाने पीने की सर लेज कुरकुरे वगैरह जैसे भी अपना मैगी वगैरह है तो वो भी हमने रखे हुए हैं सर।
तो अगर छुट्टी मनानी हो विद फैमिली, अच्छा एंजॉय आपके पास है?
हाँ जी सर, बिल्कुल अच्छा एंजॉयमेंट है सर, फैमिली को हम खुश करके भेजते हैं सर।
ਨਾ, ਬਹੁਤ ਵਧੀਆ ਲੱਗਿਆ ਜੀ। ਆਪਣੇ ਏਰੀਏ 'ਚ ਇਹ ਚੀਜ਼ਾਂ ਪਹਿਲਾਂ ਕਦੇ ਹੈ ਨਹੀਂ ਸੀ ਅਤੇ ਵਧੀਆ ਲੱਗਿਆ ਜੀ, ਬਹੁਤ ਵਧੀਆ ਲੱਗਿਆ।
ਕਿਵੇਂ ਦੇਖਦੇ ਹੋ, ਅਗਰ ਪਹਿਲਾਂ ਆਪਾਂ ਇੱਕ ਛੁੱਟੀ ਹੁੰਦੀ ਆ ਤਾਂ ਇੰਨਾ ਸਮਾਂ ਨਹੀਂ ਹੁੰਦਾ, ਬਾਹਰ ਜਾਣਾ ਪੈਂਦਾ, ਹੁਣ ਪੰਜਾਬ 'ਚ ਸਾਰੀਆਂ ਸਰਵਿਸਿਜ਼ ਮਿਲ ਰਹੀਆਂ।
ਹਾਂ ਬਿਲਕੁਲ ਜੀ, ਬਾਹਰ ਜਾਂਦੇ ਹਾਂ, ਟਾਈਮ ਵੀ ਬਚਦਾ ਆਪਣਾ, ਉਹ ਪੈਸੇ ਨਾਲ ਆਪਾਂ ਇੱਥੇ ਰਾਈਡ ਕਰ ਲੈਂਦੇ ਹਾਂ ਜੀ। ਬਹੁਤ ਵਧੀਆ ਲੱਗਦਾ ਜੀ, ਟਾਈਮ ਵੀ ਬਚਦਾ, ਪੈਸਾ ਵੀ ਬਚਦਾ ਹੈ ਔਰ ਬੱਚਿਆਂ ਲਈ ਵੀ ਵਧੀਆ ਇਹਨਾਂ ਨੇ ਕਰਿਆ ਹੋਇਆ।
ਫੈਮਿਲੀ ਦੇ ਲਈ, ਪਰਿਵਾਰ ਦੇ ਲਈ। ਲੱਗਦਾ ਕਿ ਫੈਮਿਲੀ ਟੂਰ ਬਹੁਤ ਜ਼ਿਆਦਾ ਵਧੀਆ।
ਹਾਂ ਹਾਂ, ਵਧੀਆ ਜੀ, ਆਪਣੇ ਆਸ ਪਾਸ ਦੇ ਏਰੀਆ ਵਾਸਤੇ ਤਾਂ ਬਹੁਤ ਵਧੀਆ ਜੀ।
ਰਾਈਡ ਲਈ ਆ, ਰਾਈਡ ਕਿਵੇਂ ਦੀ ਲੱਗੀ ਤੁਹਾਨੂੰ?
ਬਹੁਤ ਵਧੀਆ ਜੀ, ਰਾਈਡ ਵਧੀਆ ਲੱਗੀ ਜੀ, ਅੰਦਰ ਬੈਠ ਕੇ ਵਧੀਆ ਲੱਗਦਾ ਜੀ।
ਬਹੁਤ ਵਧੀਆ ਲੱਗਿਆ ਜੀ। ਆਪਣੇ ਏਰੀਏ 'ਚ ਪਹਿਲਾਂ ਹੈ ਨਹੀਂ ਤੀ ਅਤੇ ਹੁਣ ਇਹ ਚੀਜ਼ ਆ ਗਈ ਅਤੇ ਵਧੀਆ ਆਪਦੀ ਫੈਮਿਲੀ ਨਾਲ ਆ ਸਕਦੇ ਜੀ ਇੱਥੇ।
ਕਿਵੇਂ ਦਾ ਤੁਸੀਂ ਇੱਕ ਲੰਬੀ ਰਾਈਡ ਲਈ ਆ, ਕਿਵੇਂ ਦਾ ਤੁਹਾਨੂੰ ਵਧੀਆ ਲੱਗਿਆ, ਨਜ਼ਾਰੇ ਲਏ ਨੇ?
ਹਾਂ ਜੀ, ਵਧੀਆ, ਫੁੱਲ ਵਧੀਆ ਨਜ਼ਾਰੇ ਨੇ ਜੀ ਅਤੇ ਜਿੱਦਾਂ ਹੁਣ ਗਾਹਾਂ ਗਰਮੀ ਗਰਮੀ ਆ ਰਹੀ ਅਤੇ ਵਧੀਆ ਇੰਜੋਏ ਵਾਸਤੇ ਵਧੀਆ ਜੀ।
ਲੱਗਦਾ ਕਿ ਜਿਵੇਂ ਛੁੱਟੀ ਇੱਕ ਅੱਧੀ ਹੁੰਦੀ ਆ, ਆਪਾਂ ਇੰਨੀ ਜਲਦੀ ਨਹੀਂ ਜਾ ਸਕਦੇ।
ਨਹੀਂ, ਠੀਕ ਹੈ ਜੀ, ਨਾਲੇ ਟਾਈਮ ਬਚਦਾ ਜੀ, ਨਾਲੇ ਪੈਸਾ ਬਚਦਾ ਜੀ। ਆਪਦਾ ਲੋਕਲ ਏਰੀਏ 'ਚ ਆ ਗਏ ਆਪਣੇ, ਜਦੋਂ ਮਰਜ਼ੀ ਆਓ ਜੀ, ਕੋਈ ਉਹ ਨਹੀਂ ਹੈਗਾ ਜੀ। ਟਾਈਮ ਫੈਮਿਲੀ ਲਈ ਵੀ ਵਧੀਆ, ਬੱਚਿਆਂ ਵਾਸਤੇ ਝੂਲੇ ਝਾਲੇ ਵਧੀਆ ਨੇ, ਖਾਣ ਪੀਣ ਦਾ ਵੀ ਵਧੀਆ ਪ੍ਰਬੰਧ ਹੈਗਾ ਜੀ ਉਰੇ।
ਫੈਮਿਲੀ ਵਗੈਰਾ ਲਈ ਕਿਵੇਂ ਆ? ਜਦੋਂ ਤੁਸੀਂ ਰਾਈਡ ਲੈ ਰਹੇ ਸੀ, ਕਿਵੇਂ ਦੇ ਨਜ਼ਾਰੇ ਆ ਰਹੇ ਸੀ ਤੁਹਾਨੂੰ?
ਵਧੀਆ, ਜਿੱਦਾਂ ਕਿ ਹੁਣ ਆਪਾਂ ਬਾਹਰ ਅੰਦਰ ਜਾ ਨਹੀਂ ਸਕਦੇ ਪਹਾੜਾਂ ਵੱਲ ਨੂੰ ਜੀ, ਕਈ ਤਰ੍ਹਾਂ ਦੀ ਇਹਨਾਂ ਲਵੇ BOATING ਹੈਗੀਆਂ ਨੇ ਜੀ ਅਤੇ ਘੁੰਮਣ ਫਿਰਨ ਨੂੰ ਵਧੀਆ ਜੀ ਕੁੱਲ ਮਿਲਾ ਕੇ ਇੱਥੇ।